ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ ਦੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ। ਅਰਵਿੰਦ ਕੇਜਰੀਵਾਲ ਜਿਵੇਂ ਹੀ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚੋਂ ਅੰਤਰਮ ਜ਼ਮਾਨਤ ਲੈ ਕੇ ਬਾਹਰ ਆਏ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਹਲਚਲ ਮਚ ਗਈ ਹੈ। ਕਿਉਂ ਹਲਚਲ ਮਚੀ ਹੈ? ਕਿਉਂਕਿ ਮੁੱਖ ਮੰਤਰੀ ਨੂੰ ਬਦਲਾਉਣ ਦੀਆਂ, ਜਾਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਦੇ ਕੋਲੋਂ ਕੁਰਸੀ ਖੋਹਣ ਦੀਆਂ ਜਿਹੜੀਆਂ ਗੱਲਾਂ ਨੇ, ਚਰਚਾਵਾਂ ਨੇ, ਪੰਜਾਬ ਦੀਆਂ ਸੱਥਾਂ ਅਤੇ ਪੰਜਾਬ ਦੇ ਚੈਨਲਾਂ ਉੱਤੇ ਚੱਲ ਪਈਆਂ ਨੇ। ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦਿੱਤਾ, ਕਿਉਂਕਿ ਉਹ ਇਸੇ ਸ਼ਰਤ 'ਤੇ ਸੁਪਰੀਮ ਕੋਰਟ ਨੇ ਉਸ ਨੂੰ ਚੇਤਾਵਨੀ ਦੇ ਕੇ ਬਾਹਰ ਭੇਜਿਆ ਸੀ ਕਿ ਤੁਸੀਂ ਕਿਸੇ ਵੀ ਸਰਕਾਰੀ ਫਾਈਲ ਉੱਤੇ ਸਾਈਨ ਨਹੀਂ ਕਰ ਸਕਦੇ, ਕਿਸੇ ਵੀ ਸਰਕਾਰੀ ਫੈਸਲੇ ਤੇ ਤੁਸੀਂ ਕੋਈ ਆਪਣਾ ਫੈਸਲਾ ਨਹੀਂ ਲੈ ਸਕਦੇ। ਇਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਆਤਿਸ਼ੀ ਜਿਹੜੀ ਹੈ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣ ਚੁੱਕੀ ਹੈ ਆਮ ਆਦਮੀ ਪਾਰਟੀ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਉਹ ਹੱਥਾਂ ਦੀ ਕਠਪੁਤਲੀ ਬਣ ਗਈ ਹੈ ਅਰਵਿੰਦ ਕੇਜਰੀਵਾਲ ਦੀ। ਆਤਿਸ਼ੀ ਜੋ ਵੀ ਕੰਮ ਕਰੇਗੀ, ਉਹ ਬਿਨਾਂ ਮਨਜ਼ੂਰੀ ਤੋਂ ਨਹੀਂ ਕਰੇਗੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਨੇ ਉਹਨੂੰ ਆਪਣੇ ਹੱਥਾਂ ਦੀ ਕਠਪੁਤਲੀ ਬਣਾ ਲਿਆ ਹੈ। ਪੰਜਾਬ ਦੇ ਵਿੱਚ ਵੀ ਪਾਰਟੀ ਦੇ ਵਿੱਚੋਂ ਮੰਗ ਉੱਠਣ ਲੱਗ ਪਈ ਹੈ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇੱਕ ਔਰਤ ਚਿਹਰੇ ਨੂੰ ਮੁੱਖ ਮੰਤਰੀ ਬਣਾਇਆ ਗਿਆ ਹੈ ਆਤਿਸ਼ੀ ਨੂੰ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਇੱਕ ਸਿਆਣੀ ਸੂਝਵਾਨ ਬੀਬੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ ਹੈ। ਫਿਰ ਇਹਨਾਂ ਵਿਧਾਇਕਾਂ, ਇਹਨਾਂ ਮੰਤਰੀਆਂ ਦੇ ਵਿੱਚੋਂ ਉਹ ਕੌਣ ਸਿਆਣੀ ਅਤੇ ਕੌਣ ਸੂਝਵਾਨ ਬੀਬੀ ਹੋਵੇਗੀ? ਇਸ ਨੂੰ ਲੈ ਕੇ ਇੱਕ ਵਾਰ ਫਿਰ ਪਲਟਵਾਰ ਕੀਤਾ ਹੈ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਹੈ ਪੰਜਾਬ ਦਾ ਅਸਤੀ ਸੌਰੀ ਦਿੱਲੀ ਦਾ ਅਸਤੀਫਾ ਦੇ ਕੇ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਕਿਸੇ ਔਰਤ, ਕਿਸੇ ਭੈਣ, ਕਿਸੇ ਬੀਬੀ ਜਿਹੜੀ ਸੂਝਵਾਨ ਹੋਵੇ ਅਤੇ ਪੜ੍ਹੀ ਲਿਖੀ ਹੋਵੇ, ਉਸ ਨੂੰ ਸੂਬੇ ਦਾ ਮੁੱਖ ਮੰਤਰੀ ਯਾਨੀ ਕਿ ਪੰਜਾਬ ਦਾ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਉਹਨਾਂ ਨੇ ਕਿਹਾ ਜਿਹੜੇ ਢਾਈ ਸਾਲ ਰਹਿ ਗਏ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ, ਹੋ ਸਕਦਾ ਹੈ ਕਿਸੇ ਸੂਝਵਾਨ ਸਿਆਣੀ ਬੀਬੀ ਦੇ ਆਉਣ ਦੇ ਨਾਲ, ਮੁੱਖ ਮੰਤਰੀ ਦਾ ਅਹੁਦਾ ਸੰਭਾਲਣ ਦੇ ਨਾਲ ਪੰਜਾਬ ਦੀ ਆਰਥਿਕ ਦਸ਼ਾ ਸਹੀ ਹੋ ਜਾਵੇ, ਪੰਜਾਬ ਦੀ ਡਿਵੈਲਪਮੈਂਟ ਪੂਰੀ ਹੋ ਜਾਵੇ ਅਤੇ ਪੰਜਾਬ ਜਿਹੜਾ ਹੈ ਸਹੀ ਟਰੈਕ, ਸਹੀ ਲੀਹ ਤੇ ਚੱਲ ਪਵੇ। ਇਹ ਗੱਲ ਕੀਤੀ ਹੈ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਕਾਂਗਰਸ ਆਗੂ ਰਾਜਾ ਵੜਿੰਗ ਨੇ। ਬਾਕੀ ਰਾਜ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਪ੍ਰਤਾਪ ਸਿੰਘ ਬਾਜਵਾ ਦੀ ਹਾਂ ਦੇ ਵਿੱਚ ਹਾਂ ਮਿਲਾਈ ਹੈ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਫਿਰ ਉਹ ਕੌਣ ਹੋਵੇਗੀ? ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਕਾਫੀ ਲੰਮੇ ਸਮੇਂ ਤੋਂ ਬੀਬੀ ਪ੍ਰੋਫੈਸਰ ਬਲਜਿੰਦਰ ਕੌਰ, ਜਿਹੜੇ ਹਲਕਾ ਤਲਵੰਡੀ ਸਾਬੋ ਤੋਂ ਨੇ, ਉਹਨਾਂ ਦੇ ਨਾਲ ਮਤਭੇਦ ਚੱਲ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant Mann ਦੇ। Bhagwant Mann ਦੇ ਸਾਹਮਣੇ ਉਹ ਦੋ ਵਾਰੀ ਪੇਸ਼ ਹੋਈ। ਉਸਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਰਿਫਾਈਨਰੀ ਹੈ, ਰਿਫਾਈਨਰੀ ਦੇ ਵਿੱਚ ਭ੍ਰਿਸ਼ਟਾਚਾਰ ਹੁੰਦਾ ਹੈ, ਧਾਂਦਲੀ ਹੁੰਦੀ ਹੈ, ਜਿਹੜਾ ਐਨਵਾਇਰਮੈਂਟ ਹੈ, ਵਾਤਾਵਰਨ ਹੈ, ਉਹ ਸੇਧ ਨਹੀਂ ਦੇ ਰਹੀ। ਉਹ ਰਿਫਾਈਨਰੀ ਵਾਲੀ ਫੈਕਟਰੀ ਜਿਹੜੀ, ਉਹਦੇ ਨਾਲ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ ਹੈ। ਜਿਹੜਾ ਮਿਆਰ ਰੱਖਿਆ ਗਿਆ ਸੀ, ਜਿਹੜਾ ਉਹਦੇ ਤੇ ਅੰਕੜਾ ਮਾਪਿਆ ਗਿਆ ਸੀ, ਉਸ ਅੰਕੜੇ ਦੇ ਉਸ ਦਰਜੇ ਦੇ ਹਿਸਾਬ ਦੇ ਨਾਲ ਉਹ ਰਿਫਾਈਨਰੀ ਕੰਪਨੀ ਕੰਮ ਨਹੀਂ ਕਰ ਰਹੀ, ਉਹ ਰਿਫਾਈਨਰੀ ਫੈਕਟਰੀ ਕੰਮ ਨਹੀਂ ਕਰ ਰਹੀ। ਇਸ ਨੂੰ ਲੈ ਕੇ ਦੋ ਵਾਰ ਤਲਬ ਹੋਈ, ਲੇਕਿਨ ਸੂਬੇ ਦੇ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ, ਯਾਨੀ ਖੁਦ ਵਿਧਾਇਕ ਜਿਹੜੀ ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਦੀ ਇੱਕ ਨਹੀਂ ਸੁਣੀ। ਆਖਰਕਾਰ ਅੰਤ ਵਿੱਚ ਉਸ ਨੂੰ ਫੈਸਲਾ ਲੈਣਾ ਪਿਆ ਕਿ ਐਟਲੀਸਟ ਮੈਂ ਜਾਵਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਕੋਲ। ਕੁਲਤਾਰ ਸਿੰਘ ਸੰਧਵਾਂ ਨੇ ਉਸ ਦਾ ਮੰਗ ਪੱਤਰ ਲਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਆ ਕੇ ਉੱਥੇ ਖੁਦ ਜਾ ਕੇ ਕਾਰਵਾਈ ਕਰਾਂਗਾ, ਸਾਰਾ ਮਾਹੌਲ ਦੇਖ ਕੇ ਕਿ ਕਿੱਥੇ ਧਾਂਦਲੀ ਹੋ ਰਹੀ ਹੈ, ਕਿੱਥੇ ਭ੍ਰਿਸ਼ਟਾਚਾਰ ਹੋ ਰਿਹਾ ਹੈ। ਜਿਹੜੀ ਤਲਵੰਡੀ ਸਾਬੋ ਦੇ ਨੇੜੇ ਤੇੜੇ ਰਿਫਾਈਨਰੀ ਲੱਗੀ ਹੋਈ ਹੈ, ਕੱਲਾ ਤਲਵੰਡੀ ਸਾਬੋ ਉਹਦੇ ਤੋਂ ਪ੍ਰਭਾਵਿਤ ਨਹੀਂ ਹੋ ਰਿਹਾ, ਉਹਦੇ ਤੋਂ ਅਫੈਕਟਡ ਮਾਨਸਾ ਵੀ ਹੋ ਰਿਹਾ ਹੈ, ਬਠਿੰਡਾ ਵੀ ਹੋ ਰਿਹਾ ਹੈ, ਸਰਦੂਲਗੜ੍ਹ ਵੀ ਹੋ ਰਿਹਾ ਹੈ। ਯਾਨੀ ਕਿ ਚਾਰ ਤੋਂ ਪੰਜ ਹਲਕੇ ਉਸ ਰਿਫਾਈਨਰੀ ਫੈਕਟਰੀ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ ਐਨਵਾਇਰਮੈਂਟ, ਵਾਤਾਵਰਨ ਨੂੰ ਲੈ ਕੇ। ਲੇਕਿਨ Bhagwant Mann ਨੇ ਇੱਕ ਵਾਰ ਵੀ ਪ੍ਰੋਫੈਸਰ ਬਲਜਿੰਦਰ ਕੌਰ ਦੀ ਗੱਲ ਵੀ ਸੁਣੀ, ਗੱਲ ਨਹੀਂ ਸੁਣੀ, ਲੇਕਿਨ ਬਲਜਿੰਦਰ ਕੌਰ ਦੀ ਹਮਾਇਤ ਕੀਤੀ ਸੀ ਜਿਮਨੀ ਚੋਣਾਂ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ Bhagwant Mann ਨੇ। ਫਿਰ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਆਈਆਂ, ਪ੍ਰੋਫੈਸਰ ਬਲਜਿੰਦਰ ਕੌਰ ਦਾ ਨਾਮ ਵੀ ਮੁੱਖ ਮੰਤਰੀ ਦੇ ਅਹੁਦੇ ਵਜੋਂ ਆ ਰਿਹਾ ਸੀ, ਲੇਕਿਨ ਅਚਨਚੇਤ ਪੱਤਾ ਖੇਡ ਦਿੱਤਾ Bhagwant Mann ਨੇ, ਆਪਣਾ ਨਾਮ ਅੱਗੇ ਲੈ ਕੇ ਆ ਗਿਆ ਵੱਲੋਂ ਅਰਵਿੰਦ ਕੇਜਰੀਵਾਲ। ਲੇਕਿਨ ਹੁਣ ਜੇਕਰ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿੰਦੇ ਨੇ ਕਿ ਬੀਬੀ ਮੁੱਖ ਮੰਤਰੀ ਕੌਣ ਹੋਵੇਗੀ, ਜੇਕਰ ਕੁਰਸੀ ਮੁੱਖ ਮੰਤਰੀ ਦੀ ਬਦਲੀ ਜਾਂਦੀ ਹੈ ਤਾਂ ਪ੍ਰੋਫੈਸਰ ਬਲਜਿੰਦਰ ਕੌਰ ਤਲਵੰਡੀ ਸਾਬੋ ਤੋਂ ਪੰਜਾਬ ਦੇ ਨਵੇਂ ਮੁੱਖ ਮੰਤਰੀ ਹੋਣਗੇ। ਧੰਨਵਾਦ।